ਬਿਨ ਭਾਗਾ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵੱਡੇ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾ ਖਾਵੈ। ਭਾਗਹੀਣ ਬ੍ਰਹਮ ਚੋਟਾ ਖਾਵੈ। ਬਿਨ ਭਾਗਾ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ।
ਹਰਿ ਜਨ ਸੰਤ ਮਿਲੋ ਮੇਰੇ ਭਾਈ। ਮੇਰਾ ਹਰਿ ਪ੍ਰਭ ਦਸੋ ਮੈਂ ਭੂਖ ਲਗਾਈ। ਮੇਰੀ ਸਰਦਾ ਪੂਰ ਜਗ ਜੀਵਨ ਦਾਤੇ, ਮਿਲ ਹਰਿ ਦਰਸ਼ਨ ਮਨ ਪੀਜੈ ਜੀਉ। ਬਿਨ ਭਾਗਾ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਿਲ ਸਤ ਸੰਗ ਬੋਲੀ ਹਰ ਬਾਣੀ। ਹਰਿ ਹਰਿ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਬਿਨ ਭਾਗਾ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਹਰਿ ਹਰਿ ਦਇਆ ਦਇਆ ਮਨ ਧਾਰੇ। ਹਰਿ ਹਰਿ ਨਾਮੋ ਦਇਆ ਮਨ ਧਾਰੇ। ਗੁਰਮਤਿ ਨਾਮ ਮੀਠਾ ਮਨ ਪਾਇਆ, ਜਨ ਨਾਨਕ ਨਾਮ ਮਨ ਪੀਜੈ ਜੀਉ। ਬਿਨ ਭਾਗਾ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗੀ ਹਰ ਪਾਵੈ।
ਸੰਗਤ
ਪਿਆਰੀ ਸਾਧ ਸੰਗਤ, ਸਾਹਿਬ ਜੀ ਫਰਮਾਨ ਕਰਦੇ ਨੇ, ਚੌਥੇ ਪਾਤਸ਼ਾਹ ਆਪਣੀ ਰਸਨਾ ਤੋਂ ਉਚਾਰਨ ਕਰਦੇ ਨੇ ਕਿ ਵੱਡ ਭਾਗੀ ਹਰ ਸੰਗਤ ਪਾਵੇ। ਇਹ ਜਿਹੜਾ ਸਮਾਂ ਹੈ ਪਿਆਰੀ ਸਾਧ ਸੰਗਤ, ਇਹ ਕਹਿੰਦੇ ਵੱਡਿਆਂ ਭਾਗਾਂ ਨਾਲ ਸਾਧ ਸੰਗਤ ਦਾ ਸਮਾਂ ਪ੍ਰਾਪਤ ਹੁੰਦਾ ਹੈ। ਮਿਲ ਕਰਕੇ ਬੈਠੇ ਪਿਆਰੀ ਸਾਧ ਸੰਗਤ, ਆਪਾਂ ਦੋ ਮਿੰਟ ਲਗਾ ਕੇ ਕਥਾ ਸਰਵਣ ਕਰਨੀ।
ਕਹਿੰਦੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੰਗਤਾਂ ਨੂੰ ਤਾਰਦੇ ਤਾਰਦੇ ਇੱਕ ਨਗਰ ਦੇ ਬਾਹਰ ਜਾ ਕੇ ਆਸਣ ਲਾਏ। ਨਗਰ ਵਿੱਚ ਪਤਾ ਚੱਲਦਾ ਹੈ ਕਿ ਨਗਰ ਦੇ ਬਾਹਰ ਕੋਈ ਸਾਧੂ ਫਕੀਰ ਆ ਕੇ ਬੈਠੇ ਨੇ। ਸਤਸੰਗ ਕਰਦੇ ਨੇ ਤੇ ਪ੍ਰਸ਼ਾਦ ਵਰਤਾਇਆ ਕਰਦੇ ਨੇ। ਵੱਡ ਭਾਗੀ ਹਰ ਸੰਗਤ ਪਾਵੈ। ਕਹਿੰਦੇ ਇੱਕ ਦਿਨ ਸ਼ਾਹੂਕਾਰ ਇੱਕ ਉਸ ਨਗਰ ਦੇ ਰਹਿਣ ਵਾਲਾ, ਪਿਆਰੀ ਸਾਧ ਸੰਗਤ, ਸਾਧ ਸੰਗਤ ਦਾ ਫਲ ਕਿੰਨਾ ਵੱਡਾ ਹੁੰਦਾ ਹੈ। ਕਹਿੰਦੇ ਰੋਜ਼ ਗੁਰੂ ਨਾਨਕ ਮਹਾਰਾਜ ਚਰਨ ਅੰਦਰ ਬੈਠ ਕੇ ਸਤਸੰਗ ਸਰਵਣ ਕਰਿਆ ਕਰਦਾ ਹੈ। ਉਸੇ ਨਗਰ ਦੇ ਵਿੱਚ ਉਸ ਸ਼ਾਹੂਕਾਰ ਦਾ ਇੱਕ ਦੋਸਤ ਸੀ ਜਿਹਦਾ ਨਾਮ ਰਾਮਦਾਸ ਹੋਇਆ ਕਰਦਾ ਸੀ। ਪਿਆਰੀ ਸਾਧ ਸੰਗਤ, ਕਹਿੰਦੇ ਸ਼ਾਹੂਕਾਰ ਸਤਸੰਗ ਵਿੱਚ ਚਲਾ ਜਾਂਦਾ ਹੈ ਤੇ ਰਾਮਦਾਸ ਨੂੰ ਆਖਣ ਲੱਗਿਆ ਕਿ ਰਾਮਦਾਸ ਓਏ ਆ ਜਾ, ਸਾਡੇ ਨਗਰ ਦੇ ਵਿੱਚ ਉੱਚ ਦੇ ਪੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਸਣ ਲਾਏ ਹੋਏ ਨੇ, ਸਤਸੰਗ ਕਰਦੇ ਨੇ, ਪ੍ਰਸ਼ਾਦ ਵਰਤਾਇਆ ਕਰਦੇ ਨੇ, ਆ ਜਾ ਤੂੰ ਵੀ ਉਹਨਾਂ ਦੇ ਚਰਨਾਂ 'ਚ ਜੁੜ ਕੇ ਸਤਸੰਗ ਦੀਆਂ ਘੜੀਆਂ ਨਸੀਬ ਕਰ ਲੈ। ਪਿਆਰੀ ਸਾਧ ਸੰਗਤ, ਭਾਗਹੀਣਾ ਬ੍ਰਹਮ ਚੋਟਾ ਖਾਵੈ।
ਕਹਿੰਦੇ ਜਿਹਦੇ ਭਾਗਾਂ ਵਿੱਚ ਨਹੀਂ ਹੋਇਆ ਕਰਦੀ ਨਾ ਘੜੀ, ਇੱਥੇ ਵੀ ਤੇ ਅੱਗੇ ਵੀ ਧੱਕੇ ਖਾਂਦਾ। ਪਿਆਰੀ ਸਾਧ ਸੰਗਤ, ਪਿਆਰ ਨਾਲ ਜੁੜਨਾ ਕਰੋ। ਰੋਜ਼ ਹੀ ਤਰਲੇ ਕਰਨੇ, ਓਏ ਰਾਮਦਾਸ ਓਏ ਆ ਜਾ। ਲੇਕਿਨ ਰਾਮਦਾਸ ਕੀ ਕਰਿਆ ਕਰਦਾ ਸੀ? ਸ਼ਾਹੂਕਾਰ ਸਤ ਸੰਗਤ ਵਿੱਚ ਚਲਾ ਜਾਇਆ ਕਰਦਾ ਸੀ। ਜਿਹੜਾ ਰਾਮਦਾਸ ਸੀ ਉਹ ਬੇਸਵਾ ਦੇ ਹੈ ਕੋਠੀ ਚਲਾ ਜਾਇਆ ਕਰਦਾ ਸੀ। ਨਿਤ ਪ੍ਰਤੀ ਉਹਦਾ ਆਹੀ ਕਰਮ ਹੁੰਦਾ ਸੀ। ਭਾਗਹੀਣ ਬ੍ਰਹਮ ਚੋਟਾਂ ਖਾਵੇ, ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇੱਕ ਦਿਨ ਕਿਆ ਹੋਇਆ ਪਿਆਰੀ ਸਾਧ ਸੰਗਤ, ਸ਼ਾਹੂਕਾਰ ਨੇ ਆਖਿਆ ਕੋ ਰਾਮਦਾਸ, ਉਹ ਸਤਿਗੁਰੂ ਥੋੜੇ ਦਿਨ ਹੀ ਆਪਣੇ ਨਗਰ ਵਿੱਚ ਨੇ, ਆ ਜਾ, ਕੁਝ ਸਮਾਂ ਕੱਢ ਕੇ ਉਹਨਾਂ ਦੇ ਚਰਨਾਂ ਵਿੱਚ ਆ ਜਾ। ਲੇਕਿਨ ਮਨ ਲੋਚੈ ਬੁਰਾਈਆਂ, ਜਿਹੜਾ ਸਾਡਾ ਮਨ ਹੈ ਨਾ ਪਿਆਰੀ ਸਾਧ ਸੰਗਤ, ਇਹ ਕਦੇ ਅੱਛਾ ਨਹੀਂ ਸੋਚਦਾ, ਬੁਰਾ ਹੀ ਲੋਚਿਆ ਕਰਦਾ ਹੈ। ਲੇਕਿਨ ਸੋਚਦਾ ਕਦੋਂ ਹੈ? ਗੁਰ ਸ਼ਬਦੀ ਇਹ ਮਨ ਹੋੜੀਐ। ਅਗਰ ਸਾਡੇ ਪਾਸ ਗੁਰੂ ਦਾ ਸ਼ਬਦ ਹੋਵੇ, ਸਿਮਰਨ ਹੋਵੇ, ਸੇਵਾ ਹੋਵੇ, ਤਾਂ ਇਹ ਮਨ ਦੇ ਉੱਪਰ ਚੋਟ ਲੱਗਿਆ ਕਰਦੀ। ਪਿਆਰੀ ਸਾਧ ਸੰਗਤ, ਇੱਕ ਦਿਨ ਸ਼ਾਹੂਕਾਰ ਗਿਆ, ਤੇ ਰਾਮਦਾਸ ਕੀ ਕਰਦਾ ਹੈ? ਬੇਸਵਾ ਦੇ ਘਰ ਜਾਂਦਾ, ਕੀ ਦੇਖਦਾ? ਬੇਸਵਾ ਘਰ ਨਹੀਂ ਮਿਲੀ। ਉਹ ਸ਼ਹਿਰ ਕਿਸੇ ਕੰਮ ਗਏ ਹੋਏ ਸੀ। ਪਿਆਰੀ ਸਾਧ ਸੰਗਤ, ਕਹਿੰਦੇ ਹੁੰਦੇ ਨੇ ਇੰਤਜ਼ਾਰ ਦੀ ਘੜੀ ਔਰ ਬਰਸਾਤ ਦੀ ਝੜੀ ਜਿਹੜੀ ਇੱਕ ਬਰਾਬਰ ਹੋਇਆ ਕਰਦੀ ਹੈ। ਹੁਣ ਇਕੱਠੇ ਘਰ ਨੂੰ ਆਇਆ ਕਰਦੇ ਸਨ। ਰਾਮਦਾਸ ਦੀ ਬੇਸਵਾ ਅੱਗੇ ਸ਼ਹਿਰ ਗਏ ਹੋਈ, ਲੇਕਿਨ ਸ਼ਾਹੂਕਾਰ ਤੇ ਸਤ ਸੰਗਤ ਵਿੱਚ ਗਿਆ ਹੋਇਆ। ਪਿਆਰੇ ਸਾਧ ਸੰਗਤ, ਪੰਜ ਸੱਤ ਮਿੰਟ ਫਾਲਤੂ ਲੱਗ ਹੀ ਜਾਂਦੇ। ਕਹਿੰਦੇ ਜਦੋਂ ਰਾਮਦਾਸ ਉਡੀਕਦਾ ਉਡੀਕਦਾ ਬੈਠਾ ਸੋਟੇ ਦੇ ਨਾਲ ਨਾ ਧਰਤੀ ਕਰੋਲਦਾ ਆਪਣੇ ਘਰ, ਉਹ ਕਰੋਲਦੇ ਕਰੋਲਦੇ ਧਰਤੀ ਜ਼ਮੀਨ ਪੋਲੀ ਸੀ। ਪਿਆਰੀ ਸਾਧ ਸੰਗਤ, ਮਨ ਨੂੰ ਸਮਝਾਉਣਾ ਕਰਨਾ ਹੈ ਆਪਾਂ। ਕਹਿੰਦੇ ਫਰੋਲਦੇ ਫਰੋਲਦੇ ਕੀ ਲੱਗਿਆ ਉਹਨੂੰ? ਇਸ ਤਰ੍ਹਾਂ ਲੱਗਿਆ ਕਿ ਜਿਵੇਂ ਕੋਈ ਥੱਲੇ ਦੱਬਿਆ ਹੋਇਆ ਕੁਛ, ਜਿਵੇਂ ਖੜਾਕ ਹੋਇਆ ਕੁਛ ਸੋਟੀ ਦੇ ਨਾਲ। ਉਹ ਜਦੋਂ ਦੇਖਦਾ ਉਹਦੀ ਰੁਚੀ ਹੋਰ ਵਧ ਗਈ। ਪਿਆਰੀ ਸਾਧ ਸੰਗਤ, ਜਦੋਂ ਦੇਖਿਆ ਇੱਕ ਛੋਟਾ ਜਿਹਾ ਕੂਜਾ ਜਿਹਨੂੰ ਕਹਿੰਦੇ ਨੇ ਘੜਾ, ਉਹ ਸਾਰਾ ਕੋਲਿਆਂ ਦਾ ਭਰਿਆ ਹੋਇਆ ਸੀ। ਪਿਆਰੀ ਸਾਧ ਸੰਗਤ, ਲੇਕਿਨ ਉਹਦੇ ਉੱਪਰ ਇੱਕ ਸੋਨੇ ਦੀ ਮੋਹਰ ਪਈ, ਇੱਕ ਸੋਨੇ ਦੀ ਮੋਹਰ। ਭਾਗ ਹੀਣਾ ਬ੍ਰਹਮ ਚੋਟਾ ਖਾਵੇ। ਸੋਨੇ ਦੀ ਮੋਹਰ ਲੈ ਕੇ ਬੜਾ ਖੁਸ਼ ਹੁੰਦਾ ਹੈ ਕਿ ਮੈਨੂੰ ਸੋਨੇ ਦੀ ਮੋਹਰ ਮਿਲੀ। ਉਧਰੋਂ ਪਿਆਰੀ ਸਾਧ ਸੰਗਤ ਕੀ ਦੇਖਿਆ, ਸ਼ਾਹੂਕਾਰ ਆਂਦਾ ਹੈ, ਸਤਸੰਗ ਸੁਣ ਕੇ ਆਂਦਾ, ਲੇਕਿਨ ਲੰਗੜਾ ਲੰਗੜਾ ਕੇ ਤੁਰਦਾ ਹੈ। ਕੀ ਹੋਇਆ? ਉਹਦੇ ਪੈਰ ਦੇ ਵਿੱਚ ਬੜੀ ਵੱਡੀ ਸੂਲ ਟੁੱਟ ਗਈ, ਸੂਲ। ਗੁਰੂ ਸਵਾਰਿਓ, ਰਾਮਦਾਸ ਆਖਦਾ, ਓਏ ਕੀ ਹੋਇਆ? ਕਹਿੰਦਾ ਮੇਰੇ ਪੈਰ ਵਿੱਚ ਬੜੀ ਵੱਡੀ ਸੂਲ ਟੁੱਟ ਗਈ ਯਾਰ, ਦਰਦ ਬੜਾ ਹੁੰਦਾ ਹੈ। ਹੋਰ ਜਾ ਸਤਸੰਗ ਤੇ। ਆਖਰ ਮਨਮੁਖ ਦੇ ਸ਼ਬਦ ਸਨ ਪਿਆਰੀ ਸਾਧ ਸੰਗਤ। ਓਏ ਤੂੰ ਸਤਸੰਗ ਤੇ ਜਾਂਦਾ, ਤੇਰੇ ਪੈਰਾਂ 'ਚ ਸੂਲਾਂ ਟੁੱਟਦੀਆਂ ਨੇ, ਮੈਂ ਦੇਖ ਕਿਹੋ ਜਿਹੇ ਵੀ ਕਰਮ ਕਰਦਾ, ਮੈਨੂੰ ਸੋਨੇ ਦੀਆਂ ਮੋਹਰਾਂ ਮਿਲਦੀਆਂ ਨੇ। ਪਿਆਰੀ ਸਾਧ ਸੰਗਤ, ਸ਼ਾਹੂਕਾਰ ਕਹਿੰਦਾ, ਰਾਮਦਾਸ, ਅਸਰ ਤਾਂ ਕੁਛ ਹੋਇਆ ਪਿਆਰੀ ਸਾਧ ਸੰਗਤ ਥੋੜਾ ਜਿਹਾ ਰਾਮਦਾਸ ਦੇ ਸ਼ਾਹੂਕਾਰ ਦੇ ਉੱਪਰ, ਲੇਕਿਨ ਆਖਦਾ ਕਿ ਭਰਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿਰਫ ਦੋ ਦਿਨ ਆਪਣੇ ਨਗਰ ਵਿੱਚ ਨੇ, ਇਹਦਾ ਜਿਹੜਾ ਨਿਰਣਾ ਹੈ ਨਾ ਉਹ ਸਤਿਗੁਰਾਂ ਪਾਸੋਂ ਕਰਵਾਉਂਗਾ ਮੈਂ। ਤੇ ਬੜਾ ਖੁਸ਼ ਹੋਇਆ, ਚੱਲ ਕਹਿੰਦਾ ਕੋਈ ਗੱਲ ਨਹੀਂ। ਪਿਆਰੀ ਸਾਧ ਸੰਗਤ, ਦੋਨੋਂ ਹੀ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਸੱਜ ਜਾਂਦੇ ਨੇ। ਸਤਸੰਗ ਸੁਣਿਆ, ਸੰਗਤ ਜਾਣ ਲੱਗੀ ਤੇ ਸ਼ਾਹੂਕਾਰ ਆਖਣ ਲੱਗਾ ਕਿ ਮਹਾਰਾਜ ਇੱਕ ਮੇਰੀ ਬੇਨਤੀ। ਕਹਿੰਦੇ ਕੀ? ਕਹਿੰਦੇ ਮਹਾਰਾਜ ਮੈਂ ਰੋਜ਼ ਤੁਹਾਡੇ ਸਤਸੰਗ ਵਿੱਚ ਆਉਂਦਾ, ਸੇਵਾ ਕਰਦਾ, ਸਿਮਰਨ ਕਰਦਾ, ਇਹ ਮੇਰੇ ਪੈਰਾਂ ਵਿੱਚ ਸੂਲਾਂ ਟੁੱਟਦੀਆਂ ਨੇ, ਇਹ ਦੇਖੋ ਕਿਹੋ ਜਿਹੇ ਕਰਮ ਕਰਦਾ ਹੈ, ਇਹਨੂੰ ਸੋਨੇ ਦੀਆਂ ਮੋਹਰਾਂ। ਹਰਿ ਜਨ ਸੰਤ ਮਿਲੋ ਮੇਰੇ ਭਾਈ। ਮਹਾਰਾਜ ਇਹਦਾ ਸਾਨੂੰ ਕੁਛ ਨਿਤਾਰਾ ਕਰੋ। ਕਹਿੰਦੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇਤਰ ਮੂੰਦ ਲਏ। ਪਿਆਰੀ ਸਾਧ ਸੰਗਤ, ਕੁਝ ਸਮੇਂ ਬਾਅਦ ਜਦੋਂ ਨੇਤਰ ਖੋਲੇ, ਆਖਣ ਲੱਗੇ ਸ਼ਾਹੂਕਾਰ ਤੂੰ ਸਤਸੰਗ ਵਿੱਚ ਆਉਂਦਾ, ਤੈਨੂੰ ਸੂਲਾਂ ਟੁੱਟਦੀਆਂ। ਪਿਛਲੇ ਜਨਮ ਦੇ ਵਿੱਚ ਨਾ ਤੂੰ ਇੱਕ ਨਿਰਦਈ ਰਾਜਾ ਸੀ, ਨਿਰਦਈ ਰਾਜਾ, ਤੇਰੇ ਹੁਕਮ ਦੇ ਨਾਲ ਬੇਗੁਨਾਹ ਫਾਂਸੀ ਚਾੜੇ ਗਏ, ਤੈਂ ਬੜਾ ਅਤਿਆਚਾਰ ਕੀਤਾ, ਜ਼ੁਲਮ ਕੀਤਾ, ਤੈਨੂੰ ਇਸ ਜਨਮ ਦੇ ਵਿੱਚ ਸੂਲੀ ਹੋਣੀ ਸੀ, ਤੈਨੂੰ ਸੂਲੀ, ਲੇਕਿਨ ਤੂੰ ਸਤਸੰਗ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਹੈ। ਜਿਉਂ-ਜਿਉਂ ਸਤਸੰਗ ਵਿੱਚ ਆਂਦਾ ਗਿਆ ਤੇਰੇ ਮਾੜੇ ਕਰਮ ਸੜਦੇ ਗਏ, ਜਿਉਂ-ਜਿਉਂ ਸਤਸੰਗ ਵਿੱਚ ਆਂਦਾ ਗਿਆ ਮੰਦੇ ਕਰਮ ਸੜਦੇ ਗਏ, ਲੇਕਿਨ ਤੇਰਾ ਸੂਲੀ ਤੋਂ ਸੂਲ ਦੇ ਵਿੱਚ ਛੁਟਕਾਰਾ ਤੇਰਾ ਹੋ ਗਿਆ। ਪਿਆਰੇ ਸਾਧ ਸੰਗਤ, ਰਹੀ ਹੈ ਰਾਮਦਾਸ ਦੀ ਗੱਲ। ਕਹਿੰਦੇ ਇਹ ਰਾਮਦਾਸ ਨੇ ਪਿਛਲੇ ਜਨਮ ਦੇ ਵਿੱਚ ਇੱਕ ਸੋਨੇ ਦੀ ਮੋਹਰ ਦਾਨ ਕੀਤੀ ਸੀ ਇਸ ਨੇ, ਲੇਕਿਨ ਇਸ ਜਨਮ ਦੇ ਵਿੱਚ ਇਹਨੂੰ ਸੋਨੇ ਦੀਆਂ ਮੋਹਰਾਂ ਦਾ ਪੂਰਾ ਘੜਾ ਮਿਲਣਾ ਸੀ। ਇਹ ਬੇਸਵਾ ਦੇ ਜਾਣ ਲੱਗ ਪਿਆ, ਇਹਨੇ ਮੰਦਾ ਕਰਮ ਕਰਨਾ ਸ਼ੁਰੂ ਕੀਤਾ। ਰੋਜ਼ ਜਿਹੜੀ ਸੋਨੇ ਦੀ ਮੋਹਰ ਸੀ ਉਹ ਕੋਲਾ ਬਣਦੀ ਗਈ। ਜਿਉਂ-ਜਿਉਂ ਮੰਦਾ ਕਰਮ ਕਰਦਾ ਗਿਆ ਸੋਨੇ ਦੀ ਮੋਹਰ ਕੋਲਾ ਬਣਦੀ ਗਈ। ਉਹ ਅੱਜ ਬੇਸਵਾ ਨੂੰ ਘਰ ਨਹੀਂ ਮਿਲੀ, ਜੇ ਉਹ ਵੀ ਕਿਤੇ ਮਿਲ ਜਾਂਦੀ ਇਹ ਬੱਚੀ ਸੋਨੇ ਦੀ ਮੋਹਰ ਵੀ ਕੋਲਾ ਹੋ ਜਾਣੀ ਸੀ।
ਵੱਡ ਭਾਗੀ ਹਰ ਸੰਗਤ ਪਾਵੈ। ਭਾਗਹੀਣ ਬ੍ਰਹਮ ਖਾਵੈ।
ਚੋਟਾਂ
ਪਿਆਰੀ ਸਾਧ ਸੰਗਤ, ਬੜਾ ਰਾਮਦਾਸ ਜੀ ਨਾ ਮਨ ਤੇ ਸੱਟ ਲੱਗੀ। ਪਿਆਰੀ ਸਾਧ ਸੰਗਤ, ਗੁਰੂ ਚਰਨਾਂ ਵਿੱਚ ਜੁੜ ਗਿਆ, ਸਤਿਗੁਰਾਂ ਦੇ ਕੋਲੋਂ ਸ਼ਬਦ ਦੀ ਪ੍ਰਾਪਤੀ ਕੀਤੀ ਤੇ ਆਪਣੀ ਜ਼ਿੰਦਗੀ ਨੂੰ ਸੰਵਾਰਨ ਦਾ ਯਤਨ ਕੀਤਾ। ਪਿਆਰੀ ਸਾਧ ਸੰਗਤ, ਸੋ ਅਸੀਂ ਜੇ ਇੱਥੇ ਆ ਕੇ ਸਾਡੇ ਕੋਲ ਸਮਾਂ ਨਹੀਂ, ਕਿਉਂਕਿ ਧੰਦਾ ਪਿੱਟ ਹੋ ਭਾਈਓ, ਅਸੀਂ ਕੀ ਕਰਦੇ ਹਾਂ? ਧੰਦਾ ਹੀ ਪਿੱਟਦੇ ਨੇ ਸਾਰਾ ਦਿਨ, ਕਦੀ ਕਿਤੇ ਕਦੀ ਕਿਤੇ, ਕਦੀ ਕੁਛ ਕਦੀ ਕੁਛ। ਸਤਸੰਗ ਵਿੱਚ ਆਉਣ ਦਾ ਸਮਾਂ ਨਹੀਂ ਸਾਡੇ ਪਾਸ। ਸਾਹਿਬ ਜੀ ਕਹਿੰਦੇ ਨੇ ਧੰਦਾ ਪਿੱਟ ਹੋ ਭਾਈਓ ਤੁਮ ਕੂੜ ਕਮਾਵੋ। ਇਹ ਕੂੜਾ ਇਕੱਠਾ ਕਰਦੇ ਪਿਆਰੀ ਸਾਧ ਸੰਗਤ। ਆ ਜਿਹੜੀਆਂ ਘੜੀਆਂ ਨੇ ਜਿਹਨੂੰ ਮਿਲ ਜਾਂਦੀਆਂ ਨੇ ਪਿਆਰੀ ਸਾਧ ਸੰਗਤ, ਉਹਦੀ ਜ਼ਿੰਦਗੀ ਸਵਰ ਜਾਂਦੀ। ਚੌਥੇ ਪਾਤਸ਼ਾਹ ਇਹੀ ਬਿਆਨ ਕਰਦੇ ਨੇ, ਭਾਗਹੀਣ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾ ਸਤ ਸੰਗ ਨਾ ਲੱਭੈ,
ਬਿਨ ਸੰਗਤ
ਮੈਲ ਭਰੀਜੈ ਜੀਉ। ਬਿਨ ਭਾਗਾ
ਸਤ ਸੰਗ
ਨਾ ਲੱਭੈ,
ਬਿਨ ਸੰਗਤ
ਮੈਲ
ਭਰੀਜੈ
ਜੀਉ, ਭਰੀਜੈ ਜੀਉ, ਭਰੀ।